ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਅਮਰ ਸ਼ਹੀਦ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਗੁਰਦੁਆਰਾ ਫਤਿਹਗੜ੍ਹ ਸਭਰਾ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਸੋ ਤੁਸੀਂ ਪਿੱਛੇ ਵੇਖ ਸਕਦੇ ਹੋ ਮੇਰੇ ਸਾਹਮਣੇ ਜਿਹੜਾ ਮੇਰੀ ਮਗਰਲੀ ਸਾਈਡ ਤੇ ਦਰਬਾਰ ਸਾਹਿਬ ਹੈਗਾ, ਬੜਾ ਹੀ ਪਵਿੱਤਰ ਸ- ਅ, ਸ਼ਹੀਦੀ ਸਥਾਨ ਹੈਗਾ ਫਤਿਹਗੜ੍ਹ ਸਭਰਾ, ਜਿਹੜਾ ਗੁਰਦੁਆਰਾ ਸਾਹਿਬ ਬਣਿਆ ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਂ ਤੇ, ਜਿਹੜਾ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਜਿਹੜੇ ਅ, ਅੰਗਰੇਜ਼ਾਂ ਨਾਲ ਲੜਦੇ ਹੋਏ ਜਿਹੜੇ ਸ਼ਹੀਦ ਹੋ ਜਾਂਦੇ ਆ। ਸੋ ਉਸ ਪਵਿੱਤਰ ਸਥਾਨ ਤੇ ਅਸੀਂ ਪਹੁੰਚੇ ਹੋਏ ਆ, ਜਿੱਥੇ ਸਾਲਾਨਾ ਸ਼ਹੀਦੀ ਜੋੜ ਮੇਲੇ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਸਾਲਾਨਾ ਜਿਹੜੇ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਆ। ਔਰ ਗਿਆਨੀ ਆਤਮਾ ਸਿੰਘ ਜੀ ਜੀ ਨਾਲ ਵੀ ਅਸੀਂ ਜਿਹੜੀ ਗੱਲਬਾਤ ਕੀਤੀ ਹੈ, ਤੁਹਾਨੂੰ ਅਸੀਂ ਉਹ ਵੀ ਸੁਣਾਵਾਂਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼, ਤਿਨਾਂ ਤੋਂ ਵਰੋਸਾਏ ਹੋਏ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ ਅਤੇ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਪਿੰਡ ਫਤਿਹਗੜ੍ਹ ਸਭਰਾਵਾਂ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ ਹੁਣਾਂ ਦੇ ਉਦਮ ਉਪਰਾਲੇ ਨਾਲ ਨਗਰ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਪਿਆਰ ਭਰੇ ਸਹਿਯੋਗ ਨਾਲ ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਅਤੇ ਉਹਨਾਂ ਦੇ ਨਾਲ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਫਤਿਹਗੜ੍ਹ ਸਭਰਾਵਾਂ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਸਮੂਹ ਸ਼ਹੀਦਾਂ ਸਿੰਘਾਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਫਤਿਹਗੜ੍ਹ ਸਭਰਾ, ਜ਼ਿਲ੍ਹਾ ਫਿਰੋਜ਼ਪੁਰ, punjab ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਧਿਆ ਤੇ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜਦੇ ਆ ਰਹੇ ਨੇ। ਕੱਲ੍ਹ ਰੋਜ਼ ਇੱਕ ਫਰਵਰੀ ਤੋਂ ਲੈ ਕੇ ਨੌਂ ਫਰਵਰੀ ਤੱਕ ਰਾਤੜੀ ਦੇ ਦੀਵਾਨ ਹਨ, ਜਿਨ੍ਹਾਂ ਦੇ ਵਿੱਚ ਕੌਮ ਦੇ ਮਹਾਨ ਵਿਦਵਾਨ ਕਥਾਵਾਚਕ ਰਾਗੀ ਢਾਡੀ ਸਿੰਘ ਸਮੇਂ-ਸਮੇਂ ਮੁਤਾਬਕ ਹਾਜ਼ਰੀਆਂ ਲਵਾ ਰਹੇ ਹਨ। ਔਰ ਦਸ ਫਰਵਰੀ ਨੂੰ ਮਹਾਨ ਗੁਰਮਤਿ ਸਮਾਗਮ ਜਿਹੜਾ ਹੈ ਉਹ ਸਾਰਾ ਦਿਨ ਦਾ ਹੋਵੇਗਾ। ਇਸੇ ਪ੍ਰਕਾਰ ਹੀ ਪੰਜ ਫਰਵਰੀ ਦਿਨ ਸੋਮਵਾਰ ਨੂੰ ਇਸ ਪਵਿੱਤਰ ਸਥਾਨ ਤੇ ਬੱਚਿਆਂ ਦੇ ਧਾਰਮਿਕ ਗੁਰਮਤਿ ਮੁਕਾਬਲੇ ਹੋਣਗੇ, ਜਿਸ ਵਿੱਚ ਦਸਤਾਰ ਨੋਕ ਵਾਲੀ, ਗੋਲ, ਗੁਰਬਾਣੀ ਕੰਠ, ਕੀਰਤਨ ਦੇ ਸ਼ਬਦ ਕੀਰਤਨ ਦੇ ਮੁਕਾਬਲੇ, ਢਾਡੀ ਵਾਰਾਂ, ਕਵੀਸ਼ਰੀ, ਭਾਸ਼ਣ ਤੇ ਕਵਿਤਾਵਾਂ ਦੇ ਜਿਹੜੇ ਬੱਚਿਆਂ ਦੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਮੁਕਾਬਲੇ ਹੋਣਗੇ। ਇਸੇ ਤਰ੍ਹਾਂ ਛੇ ਫਰਵਰੀ ਨੂੰ ਇੱਥੇ ਮਹਾਨ ਨਗਰ ਕੀਰਤਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਹੋਵੇਗਾ ਔਰ ਸੱਤ ਫਰਵਰੀ ਨੂੰ ਮੱਲਾਂ ਵਾਲੇ ਸ਼ਹਿਰ ਤੋਂ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸ਼ਹੀਦਾਂ ਦੀ ਧਰਤੀ ਤੇ ਆ ਕੇ ਸੰਪੂਰਨ ਹੋਵੇਗਾ। ਅੱਠ ਫਰਵਰੀ ਨੂੰ ਤੇ ਨੌ ਫਰਵਰੀ ਨੂੰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਯਾਦਗਾਰੀ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਅੱਠ ਫਰਵਰੀ ਨੂੰ ਨਾਲ ਹੀ ਅੱਖਾਂ ਦਾ ਫ੍ਰੀ ਕੈਂਪ ਲੱਗੇਗਾ, ਜਿਸ ਵਿੱਚ ਚੈੱਕਅਪ ਕਰਕੇ ਲੋੜਵੰਦਾਂ ਦੇ ਸੰਸਥਾ ਵੱਲੋਂ ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਇਸੇ ਤਰ੍ਹਾਂ ਦਸ ਫਰਵਰੀ ਨੂੰ ਜਿਵੇਂ ਮਹਾਨ ਦਿਨ ਦੇ ਗੁਰਮਤਿ ਸਮਾਗਮ ਨੇ ਤੇ ਗਿਆਰਾਂ ਫਰਵਰੀ ਨੂੰ ਸਾਰੇ ਸਮਾਗਮਾਂ ਦਾ ਨਤੀਜਾ ਨਿਚੋੜ ਭਾਵ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਵੇਗਾ। ਅੰਮ੍ਰਿਤ ਦੀ ਦਾਤ ਲੈਣ ਵਾਲੇ ਅੰਮ੍ਰਿਤ ਅਭਿਲਾਖੀ ਸਣਕੇਸ਼ੀ ਇਸ਼ਨਾਨ ਕਰਕੇ ਦੋਨੋਂ ਸਿੰਘ ਅਤੇ ਸਿੰਘਣੀ ਤਿਆਰ ਬਰ ਤਿਆਰ ਹੋ ਕੇ ਪੰਜ ਕਕਾਰੀ ਵਰਦੀ ਧਾਰਨ ਕਰਕੇ ਔਰ ਸਵੱਛ ਬਸਤਰ ਪਹਿਨ ਕਰਕੇ ਅੰਮ੍ਰਿਤ ਦੀ ਅਮੋਲਕ ਦਾਤ ਲੈ ਸਕਦੇ ਹਨ ਜੀ। ਔਰ ਇਹ ਮਹਾਨ ਸਮਾਗਮ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਇਸ ਪਵਿੱਤਰ ਸਥਾਨ ਤੇ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੁੰਦੇ ਹਨ, ਕੀਤੇ ਜਾਂਦੇ ਹਨ ਜੀ। ਸੋ ਮਹਾਰਾਜ ਜੀ ਮਿਹਰ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਵੱਧ ਚੜ੍ਹ ਕੇ ਆਪ ਜਿਸ ਤਰ੍ਹਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਲਵਾਉਂਦੇ ਹੋ, ਜਿਹੜੇ ਕੇਸਾਂ ਧਾਰੀ ਨਹੀਂ ਉਹ ਕੇਸਾਂ ਧਾਰੀ ਹੋਵੋ, ਜਿਹੜੇ ਕੇਸਾਂ ਧਾਰੀ ਨੇ ਉਹ ਅੰਮ੍ਰਿਤ ਦੀ ਦਾਤ ਲਓ, ਜਿਨ੍ਹਾਂ ਅੰਮ੍ਰਿਤ ਦੀ ਦਾਤ ਲਈ ਉਹ ਸਵੇਰ ਵੇਲੇ ਦਾ ਨਿਤਨੇਮ, ਸ਼ਾਮਾਂ ਦਾ ਨਿਤਨੇਮ ਕਰੋ। ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਹਨ ਇਸ ਵਿੱਚੋਂ ਨਿਕਲਣ ਦਾ ਯਤਨ ਕਰੋ ਤੇ ਜਿਹੜੇ ਬਚੇ ਹੋਏ ਨੇ ਉਹ ਉਹਨਾਂ ਵੱਲੇ ਵੇਖ ਕਰਕੇ ਸਤਿਗੁਰੂ ਦਾ ਸ਼ੁਕਰ ਕਰਕੇ ਤੇ ਆਪਣੇ ਆਪ ਨੂੰ ਬਚਾ ਕੇ ਰੱਖੋ। ਗੁਰੂ ਘਰ ਵਿੱਚ ਜਦੋਂ ਆਉਂਦੇ ਹੋ, ਹਾਜ਼ਰੀਆਂ ਲਵਾਉਂਦੇ ਹੋ ਤੇ ਬੜੇ ਪਿਆਰ ਦੇ ਨਾਲ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਭੈ ਭਾਵਨੀ ਦੇ ਵਿੱਚ ਹਾਜ਼ਰੀਆਂ ਲਵਾਈਏ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਪੂਰੇ ਇਲਾਕੇ ਭਰ ਦੀ ਸੰਗਤ ਤਕਰੀਬਨ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਪੰਜ ਸੌ ਦੇ ਕਰੀਬ ਸਰੀਰ ਨੌਜਵਾਨ ਹੋਰ ਸੰਗਤਾਂ ਸੇਵਾ ਵਿੱਚ ਲੱਗੀਆਂ ਨੇ ਤੇ ਉਹਨਾਂ ਸਾਰੀਆਂ ਸੰਗਤਾਂ ਦਾ ਵੱਖ-ਵੱਖ ਨਗਰਾਂ ਦੀਆਂ ਸੰਗਤਾਂ ਨੇ ਵੱਖ-ਵੱਖ ਸੇਵਾਵਾਂ ਲਈਆਂ ਹਨ। ਤੇ ਜੋ Sadi Dharti Sade Lok ਚੈਨਲ ਵਾਲੇ ਵੀਰ ਸਰਦਾਰ ਹਰਨੇਕ ਸਿੰਘ ਜੀ, ਆਪ ਜੀਆਂ ਦਾ, ਆਪ ਦੀ ਸਮੁੱਚੀ ਟੀਮ ਦਾ, ਆਪ ਜੀ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਵਾਲੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਗੁਰਮੁਖ ਪਿਆਰੇ ਗੁਰੂ ਘਰ ਦੇ ਸੇਵਾਦਾਰ ਮੇਰੇ ਨਾਲ ਜਿਵੇਂ ਖੜੇ ਹੋਏ ਨੇ ਪ੍ਰੋਫੈਸਰ ਬਚਿੱਤਰ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ, ਜਥੇਦਾਰ ਹੀਰਾ ਸਿੰਘ ਜੀ, ਰਣਜੀਤ ਸਿੰਘ ਜੀ, ਬਹੁਤ ਪਿਆਰੇ ਢਾਡੀ ਹਰਮਨਦੀਪ ਸਿੰਘ ਜੀ, ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਸਾਰੀ ਸੰਗਤ ਦਾ ਮਹਾਂਪੁਰਸ਼ਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਇਸ ਸ਼ਹੀਦੀ ਜੋੜ ਮੇਲੇ ਦੇ, ਸਾਲਾਨਾ ਸ਼ਹੀਦੀ ਜੋੜ ਮੇਲੇ ਦੇ ਅਸੀਂ ਲਗਾਤਾਰ ਤੁਹਾਨੂੰ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਕਵਰੇਜ ਦਿੰਦੇ ਰਵਾਂਗੇ। ਇਹਦੇ ਵਿੱਚ ਜੋ ਵੀ ਨਵੀਂ ਜਾਣਕਾਰੀ ਹੈਗੀ ਏ, ਜੋ ਵੀ ਉੱਥੇ ਪ੍ਰਚਾਰਕ, ਰਾਗੀ, ਢਾਡੀ, ਕਵੀਸ਼ਰ ਪਹੁੰਚ ਰਹੇ ਹਨ, ਕਵੀਸ਼ਰ ਪਹੁੰਚ ਰਹੇ ਹਨ, ਸੰਪਰਦਾਵਾਂ ਕਾਰ ਸੇਵਾ ਜਿਹੜੇ ਸਿੰਘ ਪਹੁੰਚ ਰਹੇ ਹਨ ਜਾਂ ਟਕਸਾਲ ਦੇ ਸਿੰਘ ਪਹੁੰਚ ਰਹੇ ਹਨ, ਅਸੀਂ ਲਗਾਤਾਰ ਤੁਹਾਡੇ ਨਾਲ ਇਸ ਦਸ ਦਿਨ ਦੀ ਕਵਰੇਜ ਇਸ ਚੈਨਲ ਦੇ ਮਾਧਿਅਮ ਰਾਹੀਂ, ਤੁਸੀਂ ਇਹ ਚੈਨਲ ਸਾਡੇ ਨਾਲ ਜੁੜੇ ਰਹੋ। ਅਸੀਂ ਲਗਾਤਾਰ ਤੁਹਾਡੇ ਨਾਲ ਨਵੀਂ ਜਾਣਕਾਰੀ ਇਸ ਸ਼ਹੀਦੀ ਜੋੜ ਮੇਲੇ ਬਾਰੇ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਜਿਹੜਾ ਸਾਡਾ ਪੇਜ ਹੈਗਾ ਉਸ ਨੂੰ ਜਰੂਰ ਫੋਲੋ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।